ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ B N S section ਸੱਤ ਨੂੰ ਡਿਟੇਲ ਚ ਸਮਝਾਂਗੇ। ਇਹ ਸੈਕਸ਼ਨ ਬਹੁਤ ਇੰਪੋਰਟੈਂਟ ਹੈ। ਇੱਥੇ Life Imprisonment ਦਾ ਅਸਲ ਮਤਲਬ ਕਲੀਅਰ ਹੋ ਗਿਆ ਹੈ। ਪਹਿਲਾ ਟੌਪਿਕ ਇੰਟਰੋਡਕਸ਼ਨ ਦਾ ਹੈ, Life Imprisonment ਦਾ ਅਰਥ ਕੀ ਹੈ? Life Imprisonment ਦਾ ਅਰਥ ਚੌਦਾਂ ਜਾਂ ਵੀਹ ਸਾਲ ਸਜ਼ਾ ਨਹੀਂ ਆ, ਇਹ ਕੈਦੀ ਦੀ ਪੂਰੀ ਜ਼ਿੰਦਗੀ ਲਈ ਹੈ। ਇਹ ਸਾਰੀਆਂ ਕਨਫਿਊਜ਼ਨਸ ਨੂੰ ਅਸੀਂ Section ਸੱਤ ਵਿੱਚ ਕਲੀਅਰ ਕਰਾਂਗੇ। What is Section seven? Section ਸੱਤ ਕਹਿੰਦਾ ਹੈ ਕਿ ਜਦੋਂ Life Imprisonment ਦੀ ਸਜ਼ਾ ਦਿੱ- ਦਿੱ- ਦਿੱਤੀ ਜਾਂਦੀ ਹੈ, ਤਾਂ ਇਸ ਦਾ ਮਤਲਬ ਹੈ ਕੈਦੀ ਨੇ ਪੂਰੀ ਕੁਦਰਤੀ ਜ਼ਿੰਦਗੀ ਕੈਦ ਵਿੱਚ ਕੱਟਣੀ ਹੈ। ਇਹ ਕੋਈ ਫਿਕਸਡ ਈਅਰ ਨਹੀਂ ਹੁੰਦੇ, ਇਹ ਆਟੋਮੈਟਿਕਲੀ ਰਿਲੀਜ਼ ਨਹੀਂ ਹੁੰਦਾ। ਕਾਮਨ ਪਬਲਿਕ ਮਿਸਅੰਡਰਸਟੈਂਡਿੰਗ: ਅਕਸਰ ਲੋਕ ਸਮਝਦੇ ਆ ਕਿ Life Imprisonment ਚੌਦਾਂ ਜਾਂ ਵੀਹ ਸਾਲ ਦੀ ਹੁੰਦੀ ਹੈ। ਇਹ ਗਲਤ ਤੱਥ ਹੈ। ਚੌਦਾਂ ਜਾਂ ਵੀਹ ਸਾਲ ਰਿਮਿਸ਼ਨ ਪਰੋਲ ਰੂਲ ਨਾਲ ਸੰਬੰਧਿਤ ਹੁੰਦੇ ਨੇ, ਪਰ Section ਸੱਤ Life Imprisonment ਦੀ ਡੈਫੀਨੇਸ਼ਨ ਦਿੰਦਾ ਹੈ, ਰਿਲੀਜ਼ ਨਹੀਂ ਕਰਦਾ। Difference from Section five and six. ਹੁਣ ਕੰਪੇਅਰ ਕਰੀਏ ਪੰਜ ਸੈਕਸ਼ਨ ਨੂੰ। ਕਮਿਊਟੇਸ਼ਨ ਆਫ ਸੈਂਟੈਂਸ, ਗਵਰਨਮੈਂਟ ਸਜ਼ਾ ਬਦਲ ਸਕਦੀ ਹੈ। ਸੈਕਸ਼ਨ ਛੇ ਕੀ ਹੈ? ਫ੍ਰੈਕਸ਼ਨ ਆਫ ਪਨਿਸ਼ਮੈਂਟ, ਹਾਫ ਅਤੇ ਵਨ ਥਰਡ ਅਤੇ ਵਨ ਫੋਰਥ ਦੀ ਕੈਲਕੂਲੇਸ਼ਨ ਕਰਦਾ Section ਛੇ। ਪਰ Section ਸੱਤ ਨਾ ਸਜ਼ਾ ਘਟਾਉਂਦਾ ਹੈ, ਨਾ ਕੈਲਕੂਲੇਸ਼ਨ ਕਰਦਾ ਹੈ, ਸਿਰਫ ਮੀਨਿੰਗ ਕਲੈਰੀਫਾਈ ਕਰਦਾ ਹੈ। Life Imprisonment ਦਾ ਮਤਲਬ ਹੈ ਪੂਰੀ ਜ਼ਿੰਦਗੀ ਜੇਲ੍ਹ 'ਚ। ਜੁਡੀਸ਼ੀਅਲ ਇੰਟਰਪ੍ਰੀਟੇਸ਼ਨਸ: ਕੋਰਟ ਨੇ ਵੀ ਇਹ ਕਿਹਾ ਹੈ ਕਿ life imprisonment means imprisonment till last breath, ਜਦ ਤੱਕ ਲੌਫੁਲੀ ਰਿਮਿਸ਼ਨ ਨਾ ਮਿਲੇ। ਇਸ ਦਾ ਮਤਲਬ ਹੈ ਜਦ ਜੱਜ ਜਦੋਂ ਜੱਜ ਜਦ Life Imprisonment ਦਿੰਦਾ ਹੈ, ਤਾਂ ਕੋਰਟ ਅਸਿਊਮ ਕਰਦੀ ਹੈ ਸਜ਼ਾ ਲਾਈਫ ਲੌਂਗ ਹੈ। ਪ੍ਰੈਕਟੀਕਲ ਐਗਜ਼ਾਮਪਲ: ਕਿਸੇ ਆਫੈਂਸ ਲਈ ਪਨਿਸ਼ਮੈਂਟ ਹੈ Life Imprisonment ਔਰ ਡੈਥ। ਜੇ ਕੋਰਟ Life Imprisonment ਦਿੰਦੀ ਹੈ, ਤਾਂ ਕੈਦੀ ਚੌਦਾਂ ਸਾਲ ਆਟੋਮੈਟਿਕਲੀ ਫ੍ਰੀ ਨਹੀਂ ਹੋਏਗਾ। ਰਿਲੀਜ਼ ਸਿਰਫ ਗਵਰਨਮੈਂਟ ਪਰਮਿਸ਼ਨ ਤੇ ਹੀ ਹੋਏਗਾ। Why Section seven important? ਇਹ ਇਸ ਲਈ ਇੰਪੋਰਟੈਂਟ ਹੈ, ਜੱਜਸ ਲਈ ਸੈਂਟੈਂਸਿੰਗ ਕਲੈਰੀਫਾਈ ਕਰਦਾ ਹੈ, ਪੁਲਿਸ ਲਈ ਚਾਰਜ ਫਰੇਮਿੰਗ ਕਲੈਰੀਫਾਈ ਕਰਦਾ ਹੈ ਤੇ ਸਟੂਡੈਂਟ ਲਈ ਐਗਜ਼ਾਮ ਕਨਸੈਪਟ ਕਲੀਅਰ ਕਰਦਾ ਹੈ। ਲਾਇਰ ਲਈ ਆਰਗੂਮੈਂਟ ਤੇ ਬੇਲ ਲਈ ਬਹੁਤ ਇੰਪੋਰਟੈਂਟ ਹੈ। ਕਾਮਨ ਮਿਸਟੇਕ ਜਿਹੜੀਆਂ Students ਕਰਦੇ ਨੇ: Life Imprisonment ਨੂੰ ਚੌਦਾਂ ਸਾਲ ਲਿਖਣਾ, Section ਸੱਤ ਨੂੰ ਪੰਜ ਪੰਜ ਨਾਲ ਕਨਫਿਊਜ਼ ਕਰ ਦੇਣਾ, ਆਈਪੀਸੀ ਜਜਮੈਂਟ ਨੂੰ ਬਲਾਈਂਡਲੀ ਅਪਲਾਈ ਕਰ ਦੇਣਾ, ਰਿਮਿਸ਼ਨ ਨੂੰ ਰਾਈਟ ਸਮਝ ਲੈਣਾ। ਇਹ ਕਾਮਨਲੀ ਗਲਤੀਆਂ ਹੁੰਦੀਆਂ ਨੇ। ਇੱਕ ਲਾਈਨ 'ਚ ਸਮਝੀਏ ਤਾਂ B N S section seven clarify the imprisonment for the life means imprisonment for remi- remainder of convict natural life.